ਬੜੇ ਦਾ ਗਿੱਟਾ ਜਿਹਾ ਹੁਣ ਏਦਾਂ ਮੈਂ ਉਹਦੇ ਪਾਉਣੇ ਏਦਾਂ ਪੈਲਸ 'ਚ ਹੀ ਪਾਵਾਂਗੇ ਗਿੱਟੇ ਜਿਹੇ 'ਚ ਹਨਾ। ਉਹ ਧੋ ਗਿਆ ਉਹ ਨਾ ਗਿੱਟਾ।
ਆ ਬਿੱਲਿਆ ਇਦਾਂ ਹੀ ਬੋਲਣਾ ਮੈਨੂੰ ਕੋਈ ਰੋਕ ਨਹੀਂ ਸਕਦਾ।
ਰੋਕ ਨਹੀਂ ਸਕਦਾ। ਤੈਂ ਨਹੀਂ ਬੋਲਣਾ ਸਾਨੂੰ।
ਹਾਂ ਕੱਲ ਨੂੰ ਉੱਠ ਕੇ ਤੂੰ ਕਵੇਂ ਮੇਰੀ ਬਾਟੀ ਸਾਹਮਣੇ ਮੰਮੀ ਤੂੰ ਇਦਾਂ ਬੋਲੀ ਤੇ ਉਦਾਂ ਬੋਲੀ ਮੇਰੇ ਲਈ ਜਿੱਦਾਂ ਦੇ ਤੁਸੀਂ ਕੱਲ ਇਦਾਂ ਦੇ ਮੇਰੇ ਲਈ ਤੁਸੀਂ ਅੱਜ ਵੀ ਉਦਾਂ ਦੇ ਹੀ
ਤੈਂ ਨਹੀਂ ਸਾਨੂੰ ਬੋਲਣਾ ਇੰਨੀ ਵੀ ਗੱਲ ਅਸੀਂ ਨਹੀਂ ਕੋ
ਨਹੀਂ ਤੂੰ ਵੀ
ਆ।
ਆਪਣੀ ਭੈਣ ਨੂੰ ਵੀ ਤੂੰ ਵੀ ਆਪਣੀ ਭੈਣ ਨੂੰ ਦੱਸ ਦੇ ਮੈਂ ਸਾਡੇ ਨਾਲ ਕੋਈ ਕਪੱਤ ਨਾ ਕਰ।
ਕੁੱਤਾ
ਹਾਂ
ਓਏ ਆ ਮੈਂ ਜਲੂਸੇ ਲਗੜਾ ਦਾ। ਮੇ- ਮੇਰੇ 'ਚ ਇੰਨੀਆਂ ਗਲਤੀਆਂ ਨਾ ਕੱਢੋ ਯਾਰ ਮੈਂ ਚਲਾਉਂਦਾ ਤਾਂ ਹੈ ਗੱਡੀ।
ਨਾ ਨਾ ਚਲਾਉਣਾ ਚਾ ਚਲਾਈ ਜਾ।
ਚਲਾਉਂਦਾ ਆ ਦੇਤਾ ਆ
ਆ ਹਰਾਮ ਦੇ
ਓਏ
ਦੇਤਾ ਅਕਲ ਕਰੀ ਦੀ ਹੁੰਦੀ ਆ।
ਉਹ ਕੁੱਤੇ ਦੇ ਹੱਡਾ ਹਰਾਮ ਦਿਆ ਹਾਸੇ ਦਾ ਮਜ਼ਾਕ ਬਣਦਾ ਦੂਆ ਬਣ ਜਾਂਦਾ ਹੁੰਦਾ ਆ ਆਹੋ।
ਹਾਸੇ ਦਾ ਮਜ਼ਾਕ ਲਿੰਗ ਬਦਲੋ ਚੱਲਦੇ ਆ ਲੈ ਲੈ ਮੈਂ ਗੱਡੀ ਨਹੀਂ ਚਲਾਉਣੀ ਯਾਰ ਮੈਂ ਨਹੀਂ ਚਲਾਉਣੀ
ਹਰਾਮ ਦਾ
ਹਾਸੇ ਦਾ
ਯਾਰ ਮੈਂ
ਚੱਲ ਮੰਨੇ ਮੰਨੂ ਓਏ
ਤਮਾਸ਼ਾ ਬਣ ਜਾਂਦਾ
ਮੈਂ ਨਹੀਂ ਚਲਾਉਣੀ
ਓ ਮੰਨੂ
ਓਏ ਰੋਜ਼ ਨਹੀਂ ਚਲਾਉਣੀ ਤੂੰ ਚਲਾਈ ਜਾ ਲੈ ਤਾਂ ਦੱਸ ਇੱਕ ਤਾਂ ਇਹਦੇ ਆਹ ਡਰਾਮੇ ਬਹੁਤ ਮੈਨੂੰ ਚੰਗੇ
ਮੈਂ ਮੈਂ ਚਲਾਉਣੀ ਨਹੀਂ ਯਾਰ ਇਹ ਕੀ ਕੀ ਮਤਲਬ ਹੈ ਮੈਂ ਇੱਕ ਵਾਰ ਕਹਿ ਦਿੰਦੇ ਆ ਗੱਡੀ ਗੱਡੀ ਨਹੀਂ ਚਲਾਉਣੀ ਆਉਂਦੀ ਪਿੰਡੋਂ ਮੈਂ ਲੈ ਕੇ ਆਇਆ ਅੰਕਲ
ਚੱਲ ਮੰਨੂ
ਅੰਕਲ ਬਿਠਾਲ ਦੇ ਮਾੜਾ ਜਿਹਾ।
ਨਹੀਂ ਮੈਂ ਪਿੰਡੋਂ ਅੰਕਲ ਲੈ ਕੇ ਆਇਆ ਮੈਨੂੰ ਗੱਡੀ ਨਹੀਂ ਆਉਂਦੀ ਮੈਨੂੰ ਚਲਾਉਣੀ
ਬਿਠਾਲ ਦੇ ਅੰਕਲ ਕੋਈ ਨਹੀਂ ਬਿਠਾਲ ਦੇ ਕਹਿ ਕੇ ਬਿਠਾਲ ਦੇ ਕੋਈ ਨਹੀਂ ਮੁੰਡੇ ਨੂੰ।
ਗੁੱਸਾ ਆਉਣਾ ਮੈਂ ਘਰ
how ਅੰਕਲ ਕੋਈ ਨਹੀਂ।
ਕਹਿ ਰਿਹਾ ਅੰਕਲ।
ਛੱਡ ਜਾਣਾ ਮੇਰਾ ਭਾਈ ਮੋਰੇ ਵਿਆਹ ਰੱਖਿਆ ਹੈ ਨਹੀਂ ਹਨਾ ਨਹੀਂ ਮੇਰਾ ਭਾਈ ਮੋਰੇ
ਬਹਿ ਜਾ ਯਾਰ ਕਹਿੰਦਾ ਚਪੇੜੋ ਖਾਊਂਗਾ ਆ ਜਾ।
ਆ ਜਾ ਉਹ ਕਹਿੰਦਾ ਚਪੇੜ ਖਾਊਂਗਾ ਬਹਿ ਜਾ ਵਿੱਚ ਉਹ ਕਹਿੰਦਾ ਚਪ ਉਹ ਕਹਿੰਦਾ ਉਹ ਕਹਿੰਦਾ ਚਪੇੜ ਖਾਊਂਗਾ ਮੈਂ ਤਾਂ
ਵਿਆਹ ਰੱਖਿਆ ਹੈ ਨਹੀਂ ਹਨਾ ਫਿਰ ਮੇਰੀ ਇੱਜ਼ਤ ਮਾਨ ਸਵਾਹ ਇੱਜ਼ਤ ਕਰਦੇ ਆ ਸਵੇਰ ਨੂੰ ਗੋਹਾ ਚਕਾਉਂਦੇ ਆ।
ਅੰਕਲ ਮਾੜਾ ਕਹਿ ਦੇ ਮਾੜਾ ਕਹਿ ਦੇ ਕਹਿ ਦੇ।
ਬਹਿ ਜਾ
ਠੀਕ ਆ ਭਾਈ ਯਾਰ ਮੈਂ ਰੋਣਾ ਆ ਜਾਣਾ ਯਾਰ।
ਆਹੋ ਰੌਣਾ ਆ ਜਾਣਾ ਹਰ ਵੇਲੇ ਦੁਖੀ ਕਰਦਾ ਆ
ਆ ਵੇ ਕਿਹੋ ਜਿਹਾ ਯਾਰ ਵਿਆਹ ਆ ਸਾਰੀ ਦਿਹਾੜੀ ਗੋਹੇ ਚ ਮੱਤ ਮੇਰੇ ਮੈਡੀਕੇਅਰ ਪੈਡੀਕੇਅਰ ਕਰਾ ਦੇ
ਲੈ ਕੀ ਗੱਲ ਆ? ਹੁਣ ਤੂੰ ਸੁੱਖੀ ਸੰਦੀ ਅਸੀਂ ਸੁਨਿਆਰੇ ਦੇ ਚੱਲੇ ਤੇਰੇ ਮੋਹਰੇ ਬੇਨਤੀ ਆ ਨਾ ਕਲੇਸ਼ ਪਾ ਪੁੱਤ
ਹਾਂ।
ਲੁੱਟ ਪਾਉਣ ਚੱਲੇ।
ਲੱਟ ਬਣ ਲੈ
ਹਟ ਜਾ
ਨਹੀਂ ਵਿਆਜੂ ਪੈਸੇ ਪਤਾ ਕਾਂ ਚੱਲੇ ਆ।
ਆ ਤਾਂ ਬੌਟੀ ਦੇ ਕੁਛ ਕਰਾਉਣ ਚੱਲੇ ਆ।
ਕੌਣ ਕਿਤ ਕੀ ਆ ਆ ਕੋਣ ਕੀ ਆ?
ਆਹ
ਸੌ ਖਾ ਕੇ ਦੱਸ ਤੇਰੇ ਕੋ ਕੀ ਆ? ਹੈ?
ਮੇਰੇ ਕੋ ਬਹੁਤ ਕੁਛ ਆ।
ਕੀ ਆ?
ਮੇਰੇ ਕੋ ਬਥੇਰਾ ਕੁਛ ਆ।
ਬਤੇਰਾ ਕਾਜਵਾ
ਤੇ ਮੋੜ ਫੌਜੀ ਦਾ ਹੈ ਤੇਰੇ ਕੋਲ ਸਾਰਾ ਕੁਝ
ਆਓ
ਕੋਈ ਨਾ ਫੇ ਮੈਂ ਸਭ ਕੁਛ ਸਹੀ ਆ।
ਤੇਰੇ ਬਾਬਲ ਕੀ ਆ? ਨਹੀਂ ਮੇਰੀ ਗੱਲ ਸੁਣ ਨਹੀਂ ਤੂੰ ਮੇਰੀ ਬੋਟੀ ਨੂੰ ਕੀ ਪਾਣਾ?
ਹੂੰ। ਮੈਂ ਤੇਰੀ ਵਹੁਟੀ ਨੂੰ ਸੈੱਟ ਪਾਉਣਾ।
ਸੋਨੇ ਦਾ
ਸੋਨੇ ਦਾ।
ਓਏ ਮਾ- ਮਾਸੀ ਲੈ ਲਿਆ ਲਿਆ ਹੋਰੀ ਜੀ ਜਾ।
ਲੋਰੀ
ਦੱਸੋ ਮਾਸੀ ਜੀ ਤੁਹਾਨੂੰ ਕੋਈ ਕੱਚੇ ਕੱਚੇ ਦਿਲ ਆਉਂਦਾ ਹੋਵੇ ਕਬਰੇਟਾ ਚੱਕਾ
ਦਾ ਸੈੱਟ
ਹਾਂ ਉਹ ਹਰਾਮ
ਓ ਆ ਗਿਆ।
ਓਏ ਆ
ਆ
ਦਿਆ ਕੰਜਰ ਦਿਆ ਪੁੱਤਾ
ਬਾਂਦਰਾ ਕੋਈ ਅਕਲ ਕਰੀ ਦੀ ਹੁੰਦੀ ਆ ਗੋਪੀ ਐਵੇਂ ਹੀ ਤਾਂ ਦਿਨ
ਹਾਂ ਮਾਸੀ ਚੱਪਲ ਲਾਉਣ ਲੱਗੀ।
ਮੈਂ ਸੱਚੀ ਚੱਪਲ ਲਾ
ਬੰਨੀ ਹੋਆ
ਲੈ ਉਹ ਕੇ ਸਿਆਣੇ ਬੰਦੇ ਨੂੰ ਪੁੱਛ ਲਿਆ ਮੇਰੇ ਵਿਆਹ ਦੇ ਦਿਨ ਬੰਨੇ ਆ ਕਿੱਦਾਂ ਕਰਾਂ ਮੈਂ?
ਲੈਣੀ ਆ
ਐ ਕਿੱਦਾਂ?
ਹਰਾਮ ਦਿਆ ਹਟ ਜਾ ਉਹ ਗੋਪੀ ਹਟ ਜਾ ਓਏ ਓਏ ਆ ਤੇ ਦੀਵਾਲੀ ਦੀਆਂ ਦੁਕਾਨਾਂ ਲੱਗ ਗਈਆਂ ਆ
ਵਾਕਈ ਦਿਨ ਬੰਨੇ ਹੋ ਆ। ਦੇਖੀ ਉਧਰ ਵੀ। ਕੀ ਮੈਨੂੰ ਪਤਾ ਹੀ ਆ।
ਲੈ ਝਟਕ ਪਹਿਲਾਂ ਜਾਨ ਦੀ ਬਣੀ ਸੀ।
ਦੀਵਾਲੀ ਦੀਆਂ ਦੁਕਾਨਾਂ
ਮੇਰੀ ਗੱਲ ਸੁਣ ਮਾਸੀ।
ਹਾਂ ਹਾਂ
ਲਿਆ ਦੇ 150 ਤਾਂ ਦੇ।
ਕੀ ਦੇਵਾਂ?
ਖੱਟੇ ਵਾਲੀਆਂ ਗੋਲੀਆਂ ਲੈ ਕੇ ਆਈਏ।
ਲੈ ਆ,
ਚੱਕਰ ਘਬਰੇਟੇ ਵਾਲੀ।
ਲੈ ਆ।
ਨਹੀਂ ਇੱਕ ਤਾਂ ਸੁੱਖੋ ਨੇ ਲਹੂ ਪੀਤਾ।
ਓ ਯਾਰ ਸਾਨੂੰ ਸਾਲੀ ਆਪਣੀ ਟੈਨਸ਼ਨ ਹੈ ਅਸੀਂ ਕੱਛਾ ਤੱਕ ਨਹੀਂ ਸਮਾਇਆ। ਲੋਕਾਂ ਦੇ ਸੂਟਾਂ ਦੇ ਡਿਜ਼ਾਈਨ ਵੀ ਅਸੀਂ ਦੱਸੀਏ। ਹਨਾ? ਮਾਸੀ ਉਹ ਤਾਂ ਕਿਹੋ ਅੱਖ 'ਚ ਪੈ ਗਿਆ ਲੈ।
ਆਹੋ ਸੁੱਖਾ ਲੈ ਲੈ ਸੋਹਣਾ ਆ ਆ ਲੈ ਲੈ
ਉਹ ਵੀ ਇਹ ਦੱਸੋ ਕਿ ਸੂਟ ਕਿਹੜਾ ਪਾਉਣਾ ਯਾਰ ਹੱਦ ਆ ਯਾਰ ਮਾਸੀ।
ਇਹ ਪੈਸੇ ਕਾਹ ਦੇਣ ਲੱਗੀ?
ਗੁੱਟੀ ਲਈ ਫਿਰ
ਕਹਿੰਦਾ ਮੈਂ ਗੋਲੀਆਂ ਲਿਆਉਣੀਆਂ ਆ।
ਕਾਹਦੀਆਂ?
ਕੀ ਪਤਾ ਹਰਾਮ ਜਿਆਦਾ ਕਾਦੀਆਂ ਕਹਿੰਦਾ ਮੈਨੂੰ ਗੋਲੀਆਂ ਲਿਆਉਣੀਆਂ ਕੁੱਤੇ ਦਾ ਹੱਡ। ਆ
ਲੈ ਮਾਸੀ ਜਰਾ ਹਿਸਾਬ ਨਾਲ ਇੱਕ ਮਿੰਟ ਗੱਲ ਸੁਣ ਲਓ ਮੇਰੀ। ਕੱਲ ਉਹ ਬਗਾਨੀ ਧੀ ਆਉਣੀ ਆ ਰਾਸ਼ਨ ਕਾਰਡ ਵੱਡਾ ਹੋਣਾ ਹੁਣੇ ਦੱਸ ਦੋ ਬਾਦਲ ਵਾਲੀ ਕਣਕ ਲਵਾਉਣੀ ਆ ਜਾਂ ਨਹੀਂ ਲਵਾਉਣੀ।
ਇੱਕ ਮੇਰੀ ਗੱਲ ਸੁਣ ਲੈ।
ਆਹੋ।
ਕਾਕਾ ਤੇਰੀ ਬੋਟੀ ਆ ਜਾਊ
ਹਾਂ
ਆਹੋ।
ਜੀ ਸਦਕੇ
ਹਾਂ।
ਹਾਂ
ਉਹਦਾ ਘਰ ਵਾ।
ਹਾਂ।
ਹਾਂ
ਪਰ ਮੈਂ ਤੈਨੂੰ ਕੁੱਤਿਆ ਬਿੱਲਿਆ ਇਦਾਂ ਹੀ ਬੋਲਣਾ ਮੈਨੂੰ ਕੋਈ ਰੋਕ ਨਹੀਂ ਸਕਦਾ।
ਰੋਕ ਨਹੀਂ ਸਕਦਾ। ਤੈਂ ਨਹੀਂ ਬੋਲਣਾ ਸਾਨੂੰ।
ਹਾਂ ਕੱਲ ਨੂੰ ਉੱਠ ਕੇ ਤੂੰ ਕਵੇਂ ਮੇਰੀ ਬੋਟੀ ਸਾਹਮਣੇ ਮੰਮੀ ਤੂੰ ਇਦਾਂ ਬੋਲੀ ਤੇ ਉਦਾਂ ਬੋਲੀ ਮੇਰੇ ਲਈ ਜਿੱਦਾਂ ਦੇ ਤੁਸੀਂ ਕੱਲ ਇਦਾਂ ਦੇ ਮੇਰੇ ਲਈ ਤੁਸੀਂ ਅੱਜ ਵੀ ਉਦਾਂ ਨਹੀਂ
ਤੈਂ ਨਹੀਂ ਸਾਨੂੰ ਬੋਲਣਾ ਇੰਨੀ ਵੀ ਗੱਲ ਅਸੀਂ ਨਹੀਂ ਕਹੋ
ਨਹੀਂ ਤੂੰ ਵੀ
ਆ।
ਆਪਣੀ ਭੈਣ ਨੂੰ ਵੀ ਤੂੰ ਵੀ ਆਪਣੀ ਭੈਣ ਨੂੰ ਦੱਸ ਦੇ ਮੈਂ ਸਾਡੇ ਨਾਲ ਕੋਈ ਕਪੱਤ ਨਾ
ਕੁੱਤਾ
ਹਾਂ ਸਾਨੂੰ ਸਾਰਿਆਂ
ਕਰਨਾ ਦੋ
ਸੰਦੀਪ
ਸਾਹਮਣੇ ਸਾਡੀ ਬੇਇੱਜ਼ਤੀ ਨਾ ਕਰਿਓ।
ਜਣੇ ਹਾਂ
ਨਹੀਂ
ਹਾਂ, ਆਪਾਂ ਹੁਣ ਦੱਸ
ਸਾਨੂੰ ਟੱਪ ਟੱਪ ਨਾ ਬੋਲਿਓ।
ਤੈਂ ਵੀ ਤੈਂ ਵੀ ਇਹਨੂੰ ਕੁੱਤੇ ਬਿੱਲਾ ਕਹਿਣਾ ਆ।
ਨਹੀਂ ਮੈਂ ਨਾ ਕਹੂੰਗੀ।
ਤੈਂ ਕਹਿਣਾ ਆ।
ਮੈਂ ਤਾਂ ਕਹਿਣਾ ਹੀ ਆ।
ਨਹੀਂ ਮੈਂ ਨਹੀਂ ਕਹਿੰਦੀ।
ਨਹੀਂ ਤੂੰ ਆਪਣੀ ਭੈਣ ਨੂੰ ਤਾਂ ਸਮਝਾ ਫੇ ਮਾਸੀ ਹਾਂ।
ਭੈਣ ਨੂੰ ਮੈਂ ਸਮਝਾ ਲਊਂਗੀ। ਆਹੋ ਆ ਦੇਖੀ ਹੁਆ ਕਿਤੇ। ਆ ਜਾ।
ਆਏ।
ਉਹ ਵੀ
ਨਹੀਂ ਹੁਣ ਤੂੰ ਮੇਰੀ ਗੱਲ ਸੁਣ।
ਹਾਂ
ਭੈਣ ਦਾ ਯਾਰਾ ਵਿਆਹ ਆ।
ਸਤਿ ਸ਼੍ਰੀ ਅਕਾਲ ਬੁਲਾਈ ਮੈਂ ਸਤਿ ਸ਼੍ਰੀ ਅਕਾਲ ਬੁਲਾਈ ਸੀ ਪਿਆਰ
ਕੁੜੀਆਂ ਨੇ ਕਸਿਆ
ਆ
ਨਾਲ।
ਹਾਂ ਹੂੰ
ਨਹੀਂ ਹੁਣ ਤੂੰ ਮੇਰੀ ਗੱਲ ਸੁਣ। ਆ ਛੱਡ ਯਾਰ ਤੇਰੇ ਨਾਲ ਗੱਲੇ ਹੀ ਨਹੀਂ ਕਰਨੀ।
ਚੱਲ ਗੱਲ ਕਰ
ਨਹੀਂ ਗੱਲੇ ਨਹੀਂ ਕਰਨੀ ਇਹ ਨਾ ਹੋਵੇ ਮਨੀ ਤੁਸੀਂ ਦੋਨੇ ਜਣੇ ਭੈਣੇ ਨਾਲ ਸਮਝਾ ਦੇ ਰਿਸ਼ਤੇਦਾਰਾਂ ਦੇ ਆਇਆਂ ਦੇ ਸਾਹਮਣੇ ਮੈਨੂੰ ਟੱਪ ਘੱਟ ਨਹੀਂ
ਹਾਂ। ਸਾਡੀ ਬੇਇੱਜ਼ਤੀ ਨਾ
ਯਾਰ ਮੈਨੂੰ ਕੁੱਤੇ ਦਾ ਹੱਡ ਕਹਿੰਦੀ ਕੱਲ ਮੇਰੀ ਘਰ ਵਾਲੀ ਨੂੰ ਕੁੱਤੀ ਦੀ ਹੱਡੀ ਕਹੂਗੀ।
ਪੈਣਾ
ਅਸੀਂ ਨਹੀਂ ਅਸੀਂ ਕਾਹ ਤੇ ਵਿਚਾਰੀ ਨੂੰ ਕਹਿਣਾ
ਹਨਾ? ਆ ਵੇ ਆ ਲਿੰਗ ਬਦਲੋ ਕਰ ਦੂਗੇ ਕੁੱਤੇ ਦੇ ਹੱਡ ਦਾ ਲਿੰਗ ਬਦਲੋ ਕੁੱਤੇ ਦੀ ਹੱਡੀ।
ਕੁੱਤੇ ਦੀ ਹੱਡੀ ਕਹੂਗੀ ਕਹਿੰਦੇ
ਆ ਵੇ ਵਿਚਾਰੀ ਉਹ ਵਿਚਾਰੀ ਅੱਗੇ ਹੀ ਇੰਨੀ ਕੇ ਭੋਰਾ ਗਿਆ।
ਵੇ ਤੇਰੀ ਹੱਡੀ ਆ।
ਬਾਈ ਮੈਂ ਕਿ ਸਾਲਾ ਤਰਸ ਆ ਜਾਂਦਾ ਇੱਥੇ ਲਾ ਦੇਵਾਂ ਗੱਡੀ।
ਉਹ ਆ ਗਿਆ ਹੁਣ ਮੋਟਾ ਕਰਦੇ ਮੋਟੀ
ਨਹੀਂ ਨਹੀਂ ਅੱਗੇ ਲੱਗ
ਮੋਟੀ ਕਰਦੇ।
ਮੋਟੀ ਜਿੰਨਾ ਤੁਸੀਂ ਕੰਮ ਦਾ ਤਾਂ ਗਣਾਤਾ ਅਗਲੀ ਨੇ ਇੱਥੇ ਉਦੋਂ ਵੀ ਮਾੜੀ ਹੋ ਜਾਣਾ
ਹਾਂ ਅਸੀਂ ਨਹੀਂ ਉੱਥੇ ਕੰਮ ਕਰਾਉਣਾ ਵਿਚਾਰੀ
ਕਰਾ ਲਵਾਂਗੇ ਧਾਰਾਂ ਚੁਹਾਣੀਆਂ ਉਤੋਂ ਮੈਂ।
ਲੈ ਹੋਰ ਮੇਰੇ ਬੋ ਨਹੀਂ, ਮੇਰੇ ਬੋਤੇ ਤੇ ਬਿਠਾ ਦੋ।
ਧਾਰਾਂ ਚੁਹਾਣੀਆਂ ਉਤੋਂ।
ਆ ਨਹੀਂ। ਓਏ ਆ ਮੈਂ ਜਲੂਸੇ ਲੱਗਣਾ ਦਾ
ਇਹ ਇੰਨੀ ਭਾਰੀ ਹੁਣ ਲੈਣੀ ਵੀ ਨਹੀਂ।
ਹੁਣ ਹਲਕੀਆਂ ਲੈਣੀਆਂ।
ਵਾਹ।
ਨਹੀਂ ਉਹ ਪਲੇਨ ਚਾਈਨਾ ਪਲੇਨ ਚਾਈਨਾ
ਐਨ ਪਲੇਨ ਜਿਹੀ ਦਿਖਾਓ ਜਿੱਦਾਂ ਮਤਲਬ ਕੋ- ਜਿੱਦਾਂ ਪਲੇਨ ਜੇ ਜਿੱਦਾਂ ਐਵੇਂ ਉਹ ਨਾ ਹੋਵੇ ਐਡੀਆਂ ਐਡੀਆਂ ਮੋਟੀਆਂ ਨਾ ਹੋਵੇ।
ਪਤ ਬਾਹਰਲੀਆਂ ਕਿੰਨਾ ਪਤਲੀਆਂ ਪਤਲੀਆਂ ਪਾਉਣੀਆਂ
ਕਿਹੜੀਆਂ?
ਉਹਨੂੰ ਭੇਜਣ ਲੱਗੀ ਆ ਮਨਪ੍ਰੀਤ ਨੂੰ
ਅੱਛਾ
ਦਵਾਈ ਦੇ ਦੇਣੀ
ਤੇ ਦੁਬਈ ਜ਼ਿਆਦਾ ਵਧੀਆ ਸਭ ਤੋਂ। ਕੁੜੀ ਇੰਗਲੈਂਡ ਤੋਂ ਵੀ ਮੁੰਡੇ ਦੀ ਮਾਸੀ ਲੈ ਕੇ ਆਈ ਕੁੜੀ। ਇਹ- ਉਹ ਯਾਰ ਦੇਖ ਲਾ ਮੈਂ ਜਾਂ ਤਾਂ ਯਾਰ ਫੇ ਆ ਕਰੀ ਗੱਲ
ਮੇਰੀ ਭੈਣ ਲੈ ਕੇ
ਤੈਂ
ਜਾਂ
ਆਈ ਆ
ਮੈਨੂੰ
ਦੇਖ ਲੈ
ਮੇਰੀ ਕੁੜੀ
ਕਿਹਾ ਵੀ ਮੈਂ ਦੇਖਣੀ ਆ।
ਨਹੀਂ ਮੈਂ ਨਹੀਂ ਦੇਖਣੀ ਆ ਮੈਨੂੰ ਕੀ ਜਨਾਨੀਆਂ ਦਾ ਪਤਾ। ਉਹ ਬੁੜੀਆਂ ਨੂੰ ਬੁੜੀਆਂ ਦਾ ਬਾ ਏਦਾਂ ਲੈ ਏਦਾਂ ਨਾ ਹੋਵੇ ਕਿ ਐਵੇਂ ਹੀ। ਸੱਚੀ ਉਹੀ ਆ ਖੰਨੇ ਵਾਲੀ ਮੰਡੀ ਵਾਲਾ ਹਾਲ ਨਾ ਹੋਵੇ ਉਹਦੇ ਅੱਡੇ ਦੇ ਵਿੱਚ ਛੋਲ ਛੋਲ ਏਡੀ ਹੀਲ ਪਾਈ ਦੂਏ ਦਿਨ ਮੱਥਾ ਟੇਕਣ ਜਾਈਏ। ਸਾਰੇ ਦੇਖਣ ਗੋਪੀ ਦੀ ਘਰ ਵਾਲੀ। ਹੋਰ ਗਿਆ ਗੱਡੀ 'ਚ ਜਾਣਾ ਨਾਲੇ ਮੈਂ ਏਦਾਂ ਨਹੀਂ ਮੈਨੂੰ ਕਹੋ ਹੋਰ ਤਰ੍ਹਾਂ ਹੋਣੀ ਆ ਐਕਸੀਡੈਂਟ ਹੈ ਤੋੜ ਕੇ ਲੈ ਦੱਸ।
ਨਾ ਤਾਂ ਤੋਰ ਕੇ ਲਿਜਾਣਾ ਆ ਤੋਰ ਕੇ ਤੋਰ ਕੇ
ਇੱਕ ਜਿਹਦਾ ਜ਼ਿਆਦਾ ਹੈਵੀ ਜਿਹੀ ਜੀ ਨਹੀਂ।
ਨਹੀਂ ਉਹ ਵੀ ਦਿਖਾ
ਹਾਂ।
ਕਾ ਤੁਸੀਂ ਝਾਂਜਰਾਂ ਜ਼ਰੂਰੀ ਪਾਉਣੀਆਂ?
ਓਏ ਝਾਂਜਰਾਂ ਤਾਂ ਹੁੰਦੀਆਂ ਹੀ ਆ।
ਇਹ ਕਿੱਥੇ ਲਿਖਿਆ ਝਾਂਜਰਾਂ ਹੁੰਦੀਆਂ?
ਜ਼ਿੰਦਗੀ 'ਚ ਜ਼ਿੰਦਗੀ 'ਚ ਤਾਂ ਪਹਿਲਾਂ ਤਾਂ ਵਿਆਹ ਘਰੇ ਹੋਣ ਲੱਗਾ ਘਰ 'ਚ।
ਆਹ ਆਹ ਸੋਹਣੀ। ਬੈਫਤਾ ਪਈ ਪਈ ਆ। ਨਹੀਂ ਸੋਹਣੀਆਂ ਮਾਸੀ?
ਘੁੰਗਰੂ ਇਹਨਾਂ ਵਿੱਚ ਰਸ ਵਾਲੀ ਚਾਂਦੀ।
ਘੁੰਗਰੂ ਤਾਂ ਇਹਨਾਂ ਨੇ ਪਾ ਦੇਣੇ ਆ।
ਘੁੰਗਰੂ ਤਾਂ ਪਾ ਦੇਣੇ ਆ ਓਦਾਂ।
ਕਿਹੜੀਆਂ ਦਿਖਾ ਗੋਪੀ?
ਆਹ ਦੇਖੋ ਤਾਂ ਇਦਾਂ ਦੀਆਂ ਪਾ
ਘੁੰਗਰੂ ਸਾਰਾ ਮੈਨੂੰ ਕੋ- ਸਾਰਾ ਉਮਰ ਔਰ ਘੁੰਗਰੂ ਵਾਂਗ ਨਚਾਉਣਾ ਤੁਸੀਂ ਜੇ ਪਵਾ ਲਓ ਜੇ ਪਵਾਉਣੇ ਆ। ਅਜੇ
ਆਹ ਜ਼ਿਆਦੇ ਨਹੀਂ ਸੈਂਪਲ ਪੈਣਾ
ਆ ਦੇਖ ਲਾ। ਨਹੀਂ ਤਾਂ ਆਪਾਂ ਇਹਨੂੰ ਘੁੰਗਰੂ ਇੱਕ ਲਾ ਦੇਣਾ ਜੇ ਵੀ ਇਹ ਨਹੀਂ ਲੈਣੀਆਂ ਨਾ ਰਾਣੋ ਇਹਨਾਂ ਚੋਂ ਦੇਖ ਲਾ।
ਸੋਨੇ ਦਾ ਰੇਟ ਇੱਕ ਲੱਖ ਸਤਾਈ ਹਜ਼ਾਰ।
ਇਹ ਨਾ ਆਹ ਵੀ ਸੋਹਣੀਆਂ ਆ।
ਓਏ ਇਹਦੇ ਨਾਲ ਸਹੀ ਆ ਉੱਥੇ ਮੈਂ ਜਾਣਾ ਖੰਨੇ 150 ਦੀਆਂ ਦੋ ਜੋੜੀਆਂ ਆ ਜਾਣੀਆਂ ਵਾ ਰੋਜ਼ ਲਾ ਕੇ ਬੱਲੇ।
ਆਇਆ ਤੇ ਦਸ ਮਿੰਟ ਦੇ ਪੈਸੇ ਇਕੱਠੇ ਹੋਏ ਆ ਸਮਾਨ ਨਹੀਂ ਮਿਲਦਾ
ਯਾਰ ਇਹਨੂੰ ਭੇਜ ਦੇ ਉਹਨੂੰ ਭੇਜ ਦੇ ਤੁਸੀਂ ਤਾਂ ਕਰਦੇ ਇਦਾਂ ਜਿੱਦਾਂ ਅਗਲਾ
ਆਹੋ ਆ ਸਹੀ ਆ।
ਆਹ ਸੋਹਣੀਆਂ ਆ।
ਆ ਨਹੀਂ ਨਾ।
ਦੇਖ
ਸੋਨਾ ਨਹੀਂ ਮਿਲਦਾ।
ਦੇਖ ਲਾ ਆਹ ਸੋਹਣੀਆਂ ਨਾ।
ਦੇਖਾਂ ਗੋਪੀ।
ਇਹ ਵੀ ਠੀਕ ਆ।
ਆਹ ਦੇਖ ਲਾ ਆਹ ਦੇਖ ਲਾ।
ਲੋਕਾਂ ਨੂੰ ਪਤਾ ਨਹੀਂ ਕੀ ਲੋਕਾਂ ਨੇ
ਆ ਵੀ ਸੋਹਣੀ ਆ।
ਮੈਂ ਨਾ
ਹਾਂ ਨਹੀਂ ਮੋਟੀਆਂ ਜਿਹੀਆਂ ਲੱਗੀਆਂ।
ਉਹ ਇਹ ਵੀ ਸੋਹਣੀਆਂ ਲੱਗਦੀਆਂ।
ਨਾ।
ਮਿਲਦੀਆਂ ਜਿੰਨਾ ਕੋਲ ਸੋਨਾ ਚਾਂਦੀ ਇਕੱਠਾ ਮਿਲਦਾ।
ਉਹ ਸੋਹਣੀਆਂ ਆ।
ਸੋਹਣਾ ਕੀ ਆ?
ਉਹ ਹੀ ਸੋਹਣੀਆਂ।
ਲੋਕੀ ਉੱਥੇ ਟਰੱਕ ਲੈ
ਆ
ਸੋਹਣਾ ਜੱਗ।
ਕੇ ਬੈਠੇ ਆ ਥੈਲੇ ਦੇ ਥੈਲੇ ਲੈ
ਆ ਲੈ ਲਓ।
ਨਾ ਉਹ ਸੋਹਣੀਆਂ।
ਕੇ।
ਉਹ ਬਹੁਤ ਸੋਹਣੀਆਂ ਲੱਗਣੀਆਂ।
ਵੀ ਸਾਨੂੰ ਦਿਓ ਸਾਨੂੰ ਦਿਓ।
ਨਾ ਪਾਉਣੀਆਂ ਅਗਲੀ ਨੇ ਨਾ ਉਹ ਆ ਲਓ ਆ ਆ ਅਸਲੀ।
ਮੈਂ ਤਾਂ ਮੈਂ ਕਿਹਾ ਕੋਈ ਕਿੱਥੇ ਮਤਲਬ ਉਹ ਕਈ ਜਾਂਦੇ ਉਹਨਾਂ ਕੰਮ ਹੀ ਬੰਦ
ਇਹ ਤਾਂ ਮੈਨੂੰ ਬਲੈਸਲੇਟ ਜਿਹਾ ਲੱਗੀ ਜਾਂਦਾ।
ਇਹ ਨਹੀਂ ਲੈਣੀਆਂ ਉਹਨਾਂ ਇੰਨੀਆਂ ਭਾਰੀਆਂ।
ਫੇਰ ਕੀ?
ਮਾਲ ਆਂਦਾ ਨਹੀਂ ਪਿਆ ਹੈ ਨਹੀਂ ਕਿੱਥੋਂ।
ਅੱਛਾ।
ਰਾਣੋ ਨਾ ਹਲਕੀਆਂ ਜਿਹੀਆਂ ਲੈਣੀਆਂ ਗੋਪੀ ਹੁਣੀ ਵੀ ਇਦਾਂ ਦੀਆਂ ਹੀ ਪਾਉਂਦੇ।
ਉਹ ਸੋਨੇ ਦੀਆਂ ਕਹੀ
ਉਹ ਆ ਨਹੀਂ ਲੈ ਲਈਏ।
ਹਾਂ ਇੱਕ ਟਰੱਕ ਰੋਜ਼ ਚਾਂਦੀ ਦਾ
ਲੈ ਲਈਏ।
ਆਹੋ।
ਆਂਦਾ ਲੁਧਿਆਣੇ।
ਆਹ।
ਔਰ ਪਤਾ ਨਹੀਂ ਲੱਗਾ।
ਹੋਰ ਹੈ ਨਹੀਂ
ਹੋਰ ਦਾ ਬਸ ਇਹ ਆਰਡਰ ਤੇ ਬਣਾ ਸਕਦੇ ਆ।
ਹੁਣ ਕਿੰਨੇ ਟਰੱਕ ਕਿੱਥੋਂ ਆਵੇ ਚਾਂਦੀ?
ਐ ਨਹੀਂ।
ਉਹ ਉੱਠੀ ਨਹੀਂ ਫਿਰ
ਬਾਹਰੋਂ ਚਾਂਦੀ ਵੀ ਆ ਰਹੀ ਆ ਪਰ ਇੰਨੀ ਚਾਂਦੀ ਹੈ
ਦੇਖਦੀ ਨਹੀਂ ਹੈਗੀ।
ਤੂੰ ਦੇਖ ਲੈ ਜੇ ਕੋਈ ਕਿਸੇ ਵਾਸਤੇ ਲੈਣੀ ਆ ਤਾਂ।
ਆ ਵੀ ਠੀਕ ਆ।
ਤੁਸੀਂ ਉਹ ਦੱਸ ਦਿਓ ਜਿਹੜੀ ਚੀਜ਼ ਦੀ ਕਮੀ ਹੈ ਮੈਂ
ਸਾਡੇ ਦਿਲ ਦੀ ਰਾਣੀ ਪਤਾ ਨਹੀਂ ਕਿੱਥੇ ਹੋਣੀ ਆ।
ਤੁਸੀਂ ਕੀ ਕਹਿੰਦੇ
ਆ ਨਹੀਂ ਠੀਕ ਗੋਪੀ
ਤੇ ਹੋਰ ਕਿਸੇ ਆ ਵੀ ਸੋਹਣੀਆਂ
ਹੋ ਚਾਂਦੀ ਦੀ
ਚੌੜੀਆਂ ਜ਼ਿਆਦੇ ਆ।
ਓਏ ਆ ਸੋਹਣੀਆਂ ਇਹ ਪਰ ਹਰਾ ਜਿਹਾ ਵਿੱਚ ਆ। ਦੋ ਆ ਮੈਂ ਵੀ ਨਿਕਲੇ ਨਹੀਂ ਇੱਕ ਹੀ ਆ।
ਕੋਈ ਗੱਲ ਨਹੀਂ ਕੋਈ ਨਹੀਂ ਮੈਂ ਦੱਸ ਤੁਹਾਨੂੰ ਕਿਸੇ ਨੂੰ ਕਹੂੰ ਨਹੀਂ ਅਗਰ ਮੇਰੀ ਆ ਗਈ
ਅਸੀਂ ਆ ਸੋਹਣੀਆਂ।
ਉਹ ਵੀ ਦੇਖ ਲਾ ਉਹ ਵੀ ਸੋਹਣੀਆਂ ਨੇ।
ਤੇ ਹਾਂਜੀ।
ਰਾਣੋ ਭੇਜ ਕੇ ਦੇਖ ਲੈ ਇੱਕ
ਓਏ ਇੰਨੇ
ਉਹ
ਜੋੜਾ ਚੱਕ
ਡਰਾਮੇ।
ਪੈਣੇ ਆ, ਮੈਂ ਭੇਜੀ ਜਾਂਦੀ ਉਹ ਦੇਖਦੀ ਨਹੀਂ ਹੈਗੀ ਸੁੱਤੀ ਪਈ ਆ।
ਲਾ ਹੁੰਦਾ ਫਟਾਫਟ।
ਨਹੀਂ ਦੇਖਦੀ ਨਾ ਸੀ ਇੰਨੀ ਸੈਰ ਥੋੜੀ ਚੜਾਈ ਦੀ ਹੁੰਦੀ।
ਲੈ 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 ਲੈ
ਮੈਂ ਮਾਂ ਦਿਖਾ ਨਾਲੇ ਨਜ਼ਰ ਨੁਜ਼ਰ ਤੋਂ ਕਾਲੀਆਂ।
ਭਾਜੀ ਪੰਗਾ
ਓਏ ਆ ਸੋਹਣੀਆਂ ਆ।
ਮੈਂ ਕਰਦਾ ਮੈਂ ਕਰਦਾ ਤੁਹਾਨੂੰ ਗੱਡੀ ਦੇ ਗੱਲ
ਆਹ ਤਾਂ ਮੈਂ ਲੈ ਲਵਾਂ ਭਾਵਾਂ।
ਹੂੰ।
ਉਹ ਵੀ ਮੈਂ ਵੀ ਲੈਣੀ ਆ।
ਚੈਨੀਆਂ ਰੱਖ ਕੇ ਝਾਂਜਰਾਂ ਬਣਾਉਣੀਆਂ ਪੈਸੇ ਲੈਣੇ ਚਾਰ ਅਗਲੇ ਤੋਂ ਆ ਲੈਣਾ ਉਹ ਲੈਣਾ।
ਆਓ ਜੀ।
ਇੰਜਾ ਕਰ ਦੋ ਇੱਥੋਂ ਹਿਸਾਬ ਕਿਤਾਬ ਜਿਹਾ।
ਕਰਦੇ ਕੀ
ਵੀ
ਨਹੀਂ ਚਾਹ ਤਾਂ ਪੀਵਾਂਗੇ ਭਾਜੀ ਅੱਜ ਮੰਗ ਕੇ ਪੀ ਲੈਣੀ।
ਹਾਂਜੀ।
ਹਾਂ ਦੱਸੋ ਇੱਕ ਚੈਨੀ ਤੇਰੇ ਕੋਲ ਅੰਮਾ?
ਅੱਗੇ ਅਸੀਂ ਪੀਂਦੇ ਨਹੀਂ ਹੈਂ? ਆਹੋ।
ਤੁਸੀਂ ਮੈਨੂੰ ਆਪ ਕਾਨੂੰ ਨੂੰ ਉਹਨੂੰ ਸੁੱਤਾ ਰਹਿਣਾ
ਉਹ ਦੱਸੋ ਜਿਹੜਾ ਕੁਛ ਜਸਵੀਰ ਜੀ।
ਜਸਵੀਰ ਜੀ।
ਹਾਂਜੀ।
ਉਹ ਮੈਂ ਕਿਹਾ ਜਿਹੜਾ ਕੁਛ ਤੁਸੀਂ ਕਰਨਾ ਆ ਉਹ ਦਿਖਾਓ।
ਆਹੋ ਇੱਕ ਚੈਨੀ ਮੰਮੀ ਕੋ ਆ ਇੱਕ ਮਾਸੀ ਕੋ ਆ ਗਹਿਣੇ ਰੱਖ ਕੇ ਪੈਸੇ ਲੈਣੇ ਆ।
ਉਹੋ ਹੀ ਇੱਕ
ਕੋਈ ਗੱਲ ਨਹੀਂ।
ਕਿੰਨੇ ਮਾਸੀ? ਉਹ ਐਕਟੀ ਕਹਿੰਦੇ ਗਹਿਣੇ ਨਾ ਰੱਖੋ ਤੁਸੀਂ ਵਿਆਹ ਦੇ ਪਾ ਲਓ ਕਹਿੰਦਾ ਉੱਦਾਂ ਧਾਰੇ ਦੇ ਦਿੰਦਾ
ਮਾਸੀ ਦੀ ਓਦਾਂ ਰੱਖ ਲਓ ਮਾਸੀ ਦੀ ਵੇਚ ਦਿੰਦੇ ਆ।
ਤੇ ਮਾਸੀ ਨੇ ਮਾਸੀ ਮਾਸੀ ਨੂੰ ਪਰਚੀਆਂ ਇੱਕ ਦੀ 10 ਦੇ ਦਿਓ ਕੱਟ ਕੇ ਰੌਲਾ ਵੀ ਪਾ ਲੈਂਦੇ।
ਮਾਸੀ ਵਾਲੀ ਵੇਚ ਦਿੰਦੇ ਆ।
ਵਾਹ ਨਹੀਂ ਮੇਰਾ ਤਾਂ ਇੰਨਾ ਲੈ ਉਹ ਤਾਂ ਤੂੰ ਤਾਂ ਪਾਇਆ ਹੀ ਨਹੀਂ ਕਦੀ ਕੈਮਰੇ ਰਿਕਾਰਡਿੰਗਾਂ ਕੱਢ ਕੇ ਦਿਖਾ ਦਿੰਦੇ ਆ।
ਅੱਜ ਪਾਇਆ ਕਦੀ ਮੈਂ? ਆਏ।
ਜਿੰਨਾ ਰੌਲਾ ਤੁਹਾਡਾ ਹੁੰਦਾ ਇੰਨਾ ਅਗਲੇ ਡਿਪਰੈਸ਼ਨ 'ਚ ਹੀ ਨਹੀਂ ਗਏ ਸਾਰੀ ਰਾਤ ਸੌਂਦੇ ਨਹੀਂ। ਉਹੀ ਤਾਂ ਗੱਲ ਆ। ਲਿਆਂਦੀ ਚੈਨੀ?
ਨਹੀਂ ਅੱਜ ਨਹੀਂ
ਮੈਂ ਕੋਲ ਥੋੜੀ ਲਿਆਈ ਆ।
ਹਾਂ।
ਪੁੱਛ ਕੇ ਹੁਣ ਕੱਲ ਫੇ ਜਾਉਨੇ ਆ।
ਪੁੱਛ ਲਾ ਬਾਈ ਜੋ ਅੱਗੇ ਵਿਆਜ ਲੱਗਾ ਸੀ ਸਾਨੂੰ।
ਹੈਲੋ।
ਸਵਾ ਲੱਗਾ ਸੀ। ਸਵਾ ਲੱਗਾ ਸੀ।
ਹਾਂਜੀ।
ਡੇਢ?
ਲੈ ਅੰਦਰ ਰੱਖਣੇ ਆ।
ਹੈਲੋ।
ਨਹੀਂ ਨਹੀਂ ਸਵਾ ਸੀ।
ਨਹੀਂ ਨਹੀਂ ਬੱਚੇ ਬੈਂਕ ਦਾ ਵੀ ਦੇਖਦਾ ਤੁਹਾਨੂੰ ਵੀ ਡੇਢ ਹੀ ਲੱਗਦਾ।
ਨਾ ਹੁਣ ਫੇਰ ਫੇਰ ਆਪਾਂ ਨੂੰ ਭਾਈ ਸਾਨੂੰ
ਫੇਰ ਕਿੰਨੇ ਮਸਲ
ਭਾਜੀ
ਜ਼ਿਆਦੇ ਚਾਹੀਦੇ ਆ।
ਜਿੰਨੇ ਮਰਜ਼ੀ ਲੈ ਲਓ।
ਪਰੇ ਨੂੰ ਅ, ਕਰ।
ਪੰਜ ਚਾਹੀਦਾ ਸਾਨੂੰ।
ਆਹੋ
ਫੇਰ ਤਾਂ ਕਿੰਨਾ ਵਿਆਜ ਬਣਨਾ?
ਪੰਜ ਆਏ ਪੰਜ ਇਹ, ਪੰਜ ਸਾਢੇ ਪੰਜ ਤੋਲੇ ਆ।
ਮਾਸੀ ਤੂੰ ਨਹੀਂ ਬੋਲਦੀ ਹੈਗੀ ਤੇਰੀ ਕਿਹੜੀ
ਹਾਂਜੀ ਹਾਂਜੀ।
ਹਾਏ ਰੱਬਾ
ਚੈਨੀ ਵਿੱਚ ਨਹੀਂ?
ਮਾਸੀ ਦੀਆਂ ਮੁੰਦਰੀਆਂ ਤੇ ਲਓ।
ਹੋਰ ਕੀ।
ਤੇ ਪੰਜ ਦਾ ਕਿੰਨਾ ਵਿਆਜ ਬਣਨਾ ਭਾਜੀ ਸਾਲ ਦਾ?
ਮੁੰਦਰੀ ਲੈਣੀ ਵੋਟ
ਸੁਨਿਆਰੇ ਨੇ।
ਸਾਲ ਕੁ ਤਾਂ ਰੱਖਾਂਗੇ ਪੈਸੇ।
ਉਹ ਤੂੰ ਬਹਿ ਜਾ ਆਰਾਮ ਨਾਲ।
ਉਹ ਨਹੀਂ ਨਹੀਂ ਸਾਲ ਦੇ।
ਰੱਬ ਸੁੱਖ ਰੱਖੇ ਕੌਦਾਂ ਦੇ ਬੋਲ ਬੋਲਦਾ।
ਇਹ ਸੱਚੀ ਬਹੁਤ ਭੌਂਕਦਾ ਆ।
ਇਹਨੂੰ
ਕੁਛ ਨਹੀਂ ਮੈਂ ਕਹਿੰਦਾ ਇਹ
ਜਾਂ ਨਾ ਲਿਆਓ ਯਾਰ ਮੈਂ ਤੁਹਾਨੂੰ ਕਿਹਾ ਸੀ।
ਨਹੀਂ ਤੂੰ
ਬੰਦੇ ਬੰਦੇ ਨੇ
ਜਵਾਬ ਦਿੱਤਾ
ਇਦਾਂ ਦੇ ਬੋਲ ਕਾਤੇ
ਦੇਖਣੇ ਕੋਈ।
ਸੀ।
ਬੋਲਦਾ?
ਆਈ ਆ ਤੁਸੀਂ ਦੇਖੀ ਵਿਆਹ ਵਾਲੇ ਦਿਨ ਕਰਨਾ ਤੁਸੀਂ ਮੇਰੀ।
ਮੈਂ ਸੁੱਖੀ ਸੰਦੀ ਨਾ ਤੂੰ ਸੋਹਣਾ ਸੋਹਣਾ ਬੋਲ ਕੱਢ ਮੂੰਹ ਚੋਂ।
ਆਲਾ ਭਾਜੀ ਇਹ ਦੱਸਿਓ ਕੜੇ ਦਾ।
ਘੁੰਗਰੂ ਪਾ ਲਓ। ਇਹਦਾ ਵਜ਼ਨ ਕਰਿਓ ਕਿੰਨੇ ਘੁੰਗਰੂ ਪਾ ਕੇ ਕਿੰਨੇ ਦੀਆਂ ਬਣਨੀਆਂ।
ਹੈਲੋ।
ਚੁਹੱਤਰ ਸੌ ਰੁਪਏ।
ਤੂੰ ਦੱਸ ਦੇ ਤੂੰ ਕਹ ਅਸੀਂ ਸੁਨਿਆਰੇ
ਕਿੱਦਾਂ ਪਤਾ?
ਚੁਹੱਤਰ ਸੌ ਦਾ।
ਦੇ ਆ। ਮਾਂ ਭੈਣ ਤੈਨੂੰ ਫੇਰ ਕਰਦੇ ਆ ਅਸੀਂ ਪੈਸੇ ਲੈਣ ਆਏ
ਹਲੋ।
ਆਹ ਨਹੀਂ ਆਉਣਾ। ਹਾਂਜੀ।
ਆ ਵਿਆਜੂ।
ਚੁਹੱਤਰ ਸੌ।
ਓ ਰਾਣੋ
ਉਹ ਕਰ ਲੈ ਤੈਨੂੰ ਕੁੜੀ ਦਾ ਫੋਨ ਉਹਦੀ ਦਾ।
ਅੱਛਾ ਚਾਰ
ਚੱਲ ਹੈ ਸੰਦੀਪ ਗੁਰਜੀਤ ਵੀ ਸੁਣਦਾ ਆ ਚੁੱਪ ਕਰਕੇ ਆ ਸਪੀਕਰ ਤੇ ਲਾਇਆ ਆ।
ਫੇਰ ਕੀ ਉਹ ਲੈ ਯਾ ਫੇਰ ਕੀ ਹੋਇਆ, ਜਵਾਈ
ਭੌਂਕਦਾ
ਤੈਨੂੰ ਚੰਗਾ ਲੱਗਦਾ ਹੈ।
ਭਾਈ ਨੂੰ ਪਤਾ ਘਰ ਦੇ ਹਾਲਾਤਾਂ ਦਾ ਹੁਣ।
ਐਵੇਂ ਕਰਦਾ ਵਿਆਜੂ ਨੇ ਗੁਰਜੀਤ ਐਵੇਂ ਕਰਦਾ।
ਨਹੀਂ ਨਹੀਂ ਸਹੁੰ ਖਾ ਲਾ ਤੂੰ।
ਕਿੰਨੇ ਤੋਲੇ
ਉਹ ਬਾਬੇ ਮੱਥੇ ਲੱਗਦੇ ਆ।
ਪਤਾ ਲਈਆਂ ਅਸੀਂ ਉਹਲੇ ਝਾਂਜਰਾਂ ਲਈਆਂ ਮਨਪ੍ਰੀਤ ਲਈ।
ਕਿੰਨੇ ਤੋਲੇ ਆ ਚਾਰ ਚਾਰ ਤੋਲੇ। ਲੰਬੇ ਡੱਬੀ ਲੰਬੇ ਡੱਬੀ।
ਤਾਂ ਰਾਣੋ ਝਾਂਜਰਾਂ ਇਹ ਰਾਣੋ ਝਾਂਜਰਾਂ ਲਈਆਂ ਮੁੰਦੀ ਦੇਖਣੀ ਆ।
ਹਾਂ ਮੁੰਦੀ ਦੇ।
ਇੱਕ ਮੁੰਦੀ ਦੇਖਣੀ ਆ।
ਮੁੰਦੀ ਫੇਰ ਮੰਗਲ ਸੂਤਰ।
ਆ ਚੱਲ।
ਮੰਗਲ ਸੂਤਰ ਦਿਖਾਇਓ ਭਾਈ।
ਨਾਪ ਭਾਜੀ ਤੁਹਾਡਾ।
ਤਾਂ ਜਿਹੜਾ ਭੇਜਦੇ ਆ ਦਾ
ਭਾਈ ਮੰਗਲ ਸੂਤਰ ਦਿਖਾਇਓ।
ਮਨੀ ਕਿੱਥੇ ਚਲ ਗਿਆ?
ਇਹ ਤਾਂ ਹਰਾਮ ਦਾ ਏ।
ਬਹਿ ਜਾ ਕਿੱਥੇ ਜਾਣਾ ਬਾਹਰ ਵੀ ਆਹੀ ਗੱਲ ਇਹੀ ਨਹੀਂ ਜਾਣ ਦੇਣੀ। ਮੰਗਲ ਸੂਤਰ ਦੇ ਲਾ ਮੰਗਲਮ ਭਗਵਾਨ ਵਿਸ਼ਨੂੰ ਆ ਮੰਗਲ ਸੂਤਰ ਆ।
ਆ ਚੱਲ ਹੁਣ ਤੂੰ ਦੱਸ
ਕਿੰਨਾ ਸੋਹਣਾ ਹੈ ਨਾ।
ਭਾਈ ਇਹ ਪੈਸਿਆਂ ਦਾ ਜਿੱਦਾਂ ਮਤਲਬ ਇਹ ਉਹ ਉਹ ਸੋਨੇ ਆ।
ਇਹ ਨਹੀਂ ਕਰਦਾ ਸੋਹਣਾ ਦਿਮਾਗ
ਹੂੰ।
ਠੀਕ ਹੈ ਤੇ 1
ਇਹ ਮਾਸੀ ਨੇ ਕਿੰਨੇ ਦਾ ਸੈੱਟ ਲਿਆ ਸੀ? ਇੱਕ ਵੀਹ ਦਾ?
ਇੱਕ ਵੀਹ ਦਾ।
ਹੁਣ ਹੁਣ ਕਿੰਨੇ ਦਾ ਉਹ?
ਲੱਖ ਵੀਹ ਦੋ ਲੱਖ
ਲੈ।
ਮਾਸੀ ਵੇਚਦੇ ਬੈਂਕ ਦੇ ਹੀ ਲਾਉਣੇ ਆ ਲਿਮਟ ਉੱਥੋਂ ਚੱਕ ਲੈਣੇ ਆ ਜ਼ਰੂਰੀ ਆ।
ਕੋਈ ਅਕਲ ਨੂੰ ਹੱਥ ਮਾਰੀਦਾ ਪਸਗਨੇ ਕੰਮ ਨਹੀਂ ਬੋਲਿਆ ਬੋਟੀ ਨੂੰ ਪਾਣਾ ਮੈਂ।
ਟਾਈਮ ਨਾਲ ਹੀ ਬਣਾ ਲਿਆ ਮਾਸੀ ਉਦਾਂ।
ਇਹ ਸ਼ਾਬਾਸ਼।
ਇਹ ਮੈਨੂੰ ਪਤਾ ਕੀ ਕਹਿੰਦੇ? ਭੈਣ ਕਹਿੰਦੀ ਟਾਈਮ ਉਸ ਵੇਲੇ ਬਣਾਵਾਂਗੇ। ਮੈਂ ਭਾਜੀ ਨੂੰ ਕਿਹਾ ਮੈਂ ਕਿਹਾ ਭਾਜੀ ਤੂੰ ਦਿਖਾ ਦੇ ਮੈਂ ਤਾਂ ਗੋਪੀ ਨੂੰ।
ਹਾਂ।
ਮੈਂ ਕਿਹਾ ਸਾਨੂੰ ਦਿਖਾਲ ਦੇ। ਅਸੀਂ ਦਿਖਾ ਲਿਆ ਉਹਨੂੰ। ਉਹ ਕਹਿੰਦੀ ਮੇਰੇ ਪਸੰਦ ਆ। ਮੈਂ ਕਿਹਾ ਤੁਸੀਂ ਕਰਨ ਦੀ ਗੱਲ ਕਰੋ।
ਹਾਂ। ਦਿਮਾਗ ਵਰਤ ਲਿਆ ਤੁਸੀਂ।
ਹੂੰ। ਪੁੱਛ ਲੈ ਭਾਜੀ ਭਾਜੀ ਹੋਈ ਆ ਇਹ ਗੱਲ ਕਿ ਨਹੀਂ?
ਦਿਮਾਗ ਵਰਤ ਗਏ ਤੁਸੀਂ। ਏਦਾਂ ਹੀ ਹੋਈ ਆ। ਨਹੀਂ ਦਿਮਾਗ ਵਰ ਹੈ?
ਮਾਸੀ ਨੇ 80000 ਕੱਢਿਆ ਉਸੇ ਟਾਈਮ ਕੱਢ ਕੇ
ਉਸੇ ਟਾਈਮ ਕੱਢਿਆ।
ਨਹੀਂ ਮੇਰੀ
80000 ਕੱਢਿਆ ਜੀ।
ਆ ਗੋਪੀ ਸੁਣ ਲਾ
ਗੱਲ ਸੁਣ।
80000
80000 ਮੈਂ ਕੱਢਿਆ ਉਸ ਵੇਲੇ ਭਾਜੀ ਨੂੰ ਮੈਂ ਦੇ
ਹੁਣ ਤੁਸੀਂ ਹੁਣ ਦੀ ਦਾ ਪ੍ਰੈਜ਼ੈਂਟ ਕਰੋ ਭਾਜੀ ਦੋ ਚੈਨੀਆਂ ਆ।
ਦਿਓ।
ਜਾਓ।
ਲਿਆਂਦੀਆਂ ਨਹੀਂ ਹਜੇ।
ਆਏ ਤਾਂ ਰੇਟ ਹੀ ਪੁੱਛਣਾ ਆਏ ਆ।
ਲਿਆਂਦੀਆਂ ਨਹੀਂ ਆ।
ਕਿੰਨਾ ਵਿਆਜ ਬਣਨਾ ਜੇ ਆਪਾਂ ਇੰਨੇ ਕੁ ਲਈਏ ਦੇਖਿਓ ਮਾੜਾ ਜਿਹਾ।
ਕੋਈ ਨਹੀਂ ਲੱਗਦਾ।
ਭਾਈ ਜੇ ਜੇ- ਜੇ ਮੰਨ ਲਾ ਵੀ ਨਹੀਂ ਵੀ ਉਹ ਤਾਂ ਖਰੇ ਛੋਲੇ ਕਰਦਾ ਆ ਤੇ ਜਿਹਦਾ ਮਤਲਬ ਢਾਈ ਤੋਲੇ ਦੀ ਮੇਰੀ ਚੈਨੀ ਆ ਜੇ ਮੈਂ ਢਾਈ ਤੋਲੇ ਦਾ ਗਜਰਾ ਲੈਣਾ ਹੋਵੇ ਤੇ ਉਹ ਬਣਵਾਈ ਲੈ ਲੂੰਗੀ ਤਾਂ ਪ੍ਰੋਪਰ ਲੈ ਲੂੰਗਾ ਮੈਂ ਸੋਨਾ ਹਨਾ।
ਹਾਂ ਹਾਂ ਬਰਾਬਰ
ਚੈਨੀ ਦਾ ਰੱਖਣੀ ਆ ਮਾਸੀ ਤੇਰੀ ਰੱਖ ਦੇਣੀ ਐ ਨੇ ਕੱਲੀ। ਕੱਲ੍ਹ ਨੂੰ ਛਡਾ ਨਾ ਹੋਈ ਫੇਰ। ਫੇਰ ਅਸੀਂ ਮਿੰਨਤ ਤਰਲਾ ਕਰਾਂਗੇ ਇਹਨਾਂ ਦਾ ਆ ਕੇ।
ਲੈ ਲਾ ਭਾਜੀ।
ਹੈ? ਨਹੀਂ ਹੁਣ ਮਾਸੀ ਚੈਨੀ ਕ- ਪੱਕਾ ਰਹਿ ਮਾਹੀ ਆਉਂਦੇ ਹੋਏ ਲਿਆਣੀ ਤੇਰੇ ਕੋਲ ਜੋ ਤੈਨੂੰ ਛੱਡਣ ਜਾਣਾ।
ਪੱਕਾ ਰਹਿ ਗਿਆ।
ਇਹ ਨਾ ਦੂਸਰਾ ਦੇ ਦੇ ਇਹਨਾਂ ਨੂੰ ਇਹ ਨਾ ਦੇ ਪਲੇਨ ਵਾਲਾ ਦੇ ਦੇ ਵਾਈਟ ਵਾਲਾ।
ਹਨਾ? ਨਹੀਂ ਆ ਚੈਨੀ ਕੱਲੀ ਰੱਖਣੀ ਤੇਰੀ ਰਖਾ ਦੇਣੀ ਆ ਤੇ ਆਪਣੀ ਐਨੇ ਰੱਖਣੀ ਆ।
ਇਹ ਨਾ ਥੋੜਾ ਜਿਹਾ ਕਲਰ ਦੂਜਾ ਹੋ ਜਾਂਦਾ ਵਾ। ਹਾਂ ਪਾਣਾ ਪੈ ਜਾਣਾ ਮੇਰਾ।
ਆਹ
ਤੇਰੀ ਨਾਲ ਰਖਾਉਂਗੀ ਮੈਂ। ਮੈਂ ਕੱਲੀ ਥੋੜੋ
ਲੱਖ ਲੱਖ ਹੋਵਣ ਮਾਸੀਆਂ ਫੇਰ ਵੀ ਏਦਾਂ ਹੀ ਹੁੰਦੀਆਂ ਭੈਣਾਂ ਮਾੜਾ ਮੋਟਾ ਕਰੇ ਜਾਂਦੀਆਂ ਇਤਫਾਕ ਪਾਈ ਜਾਂਦੀਆਂ।
ਸਮਾਨ ਵਧੀਆ ਕੇ ਦੇ ਸਕਦੇ।
ਮੈਂ ਤਾਂ ਪਾਇਆ ਨਹੀਂ ਕਦੀ।
ਦੂ ਮਗਰ।
ਦੇਖ ਲਾ।
ਆ ਲੈ ਕੇ
ਇਹ ਅੰਮਾ ਤੂੰ ਗਜਰਿਆਂ ਤੇ ਚੱਲ ਗਈ ਅਗਲੀ ਚੈਨੀ ਗਹਿਣੇ ਰੱਖਣ ਲੱਗੀ ਉਹਨੂੰ ਵੀ ਗਜਰੇ ਦੀਂਹਦੇ ਹੀ ਆ।
ਆ ਵੱਡਾ ਕਰ ਦਿੰਦੇ ਆ। ਇਹਦੇ ਦਾ।
ਉਹਦੇ ਕੋਲ ਹੈਗੇ ਆ ਪਹਿਲਾਂ ਗਜਰੇ ਪਾਉਣ ਨੂੰ।
ਹੈਂ?
ਉਹਦੇ ਕੋਲ ਹੈਗੇ ਆ ਗਜਰੇ।
ਵੇਚ ਨਹੀਂ ਦਿੱਤੇ?
ਨਹੀਂ ਉਹ ਥੱਪੜ ਮਾਰੋ।
ਕੜਾ ਸੀ ਵੇਚਿਆ ਨਾ।
ਉਹ ਨਹੀਂ ਕੁਛ ਨਹੀਂ ਵੇਚਿਆ ਐਵੇਂ ਕਮਲ ਬਣਦੇ
ਚੈਨੀ ਬਣਾਈ ਸੀਗੀ।
ਨਹੀਂ ਉਹਦਾ ਮਿੱਟੀ ਸਾਡੀ ਪੱਟੀ ਪਈ।
ਤੇ ਮਿੱਟੀ ਬਚੀ ਕਿੱਥੇ ਆ ਜਿਹੜੀ ਪੱਟਣੀ ਆ ਸਾਰਾ ਤਾਂ ਪੱਕਾ ਕਰਾਇਆ ਵਿਹੜਾ ਆਪਾਂ। ਮਿੱਟੀ ਕਿੱਥੋਂ ਪੱਟ ਪੱਟ ਹੋਣੀ ਹੁਣ ਨਾ ਪੱਟ ਹੋਈ ਮਿੱਟੀ ਪੱਟ ਹਟੀ
ਜਿੰਨੀ ਕਿ ਸੀਗੀ ਮਿੱਟੀ ਲੱਭੇ ਨੇ ਵੇਚਤੀ।
ਇਹ ਲੱਭੇ ਦੇ ਮਗਰ ਕਾਹਤੇ ਤੁਸੀਂ ਓਦਾਂ ਕੀ ਉਹ ਤੁਹਾਨੂੰ ਪਸੰਦ ਨਹੀਂ ਓਦਾਂ ਹਾਂ ਗੱਲ ਵੇ ਮੈਂ।
ਭਾਈ ਉਹਦਾ ਮਿਲਣੀ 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 ਚਾਂਦੀ ਦੇ ਛੱਲਿਆਂ ਵਾਲਾ ਕਰ ਦਿਓ।
ਉਹ ਕਿਹੜਾ ਮੰਗਦਾ ਵਿਚਾਰਾ ਗਰੀਬ ਐ ਨਹੀਂ
ਮੇਰੇ ਭਰਾ ਨੂੰ ਬਣਾ ਦੇ ਮੁੰਦੀ।
ਲੈ ਤੇਰੇ ਭਰਾ ਨੂੰ ਪਾ ਦੇ।
ਚੰਗਾ ਹੀ ਲੱਗਦਾ ਐ ਮੇਲਾ। ਐਵੇਂ ਦਾ। ਉਹ ਤੁਹਾਤੇ ਮੰਗਦਾ ਮੁੰਦੀਆਂ।
ਆਹ ਤੇ ਤੇਰੀ ਭੈਣ ਕਹੀ ਜਾਂਦੀ ਆ।
ਕਾਦ ਮੰਗਦਾ ਕਾਦ ਕਹਿੰਦੀ ਲੱਭੇ ਨੂੰ ਕਾਦ?
ਆ ਉਹ ਸੌ ਕੈਮਰੇ ਚੈੱਕ ਕਰਾ ਲਾ।
ਮੈਂ ਕਹਿੰਦੀ ਆ ਮੈਂ ਕਿਹਾ ਪਾ ਦੇ ਇੱਕ।
ਤੇ ਪਾ ਦੇ ਉਹਨੂੰ ਮੁੰਦੀ।
ਤਾਂ ਕੀ ਆ?
ਮੈਂ ਤਾਂ ਪਾਤੀਆਂ ਉਹਨਾਂ ਨੂੰ।
ਸਾਰੇ ਹੁਣ ਅੱਧੇ ਭੰਡ ਲਈ ਜਾਂਦੋ
ਮੈਂ ਤਾਂ ਪਵਾਤੀਆਂ ਸੀ ਮੁੰਦੀਆਂ।
ਤੈਂ ਲੱਭੇ ਨੂੰ ਪਾਈ ਨਹੀਂ
ਹਾਂ ਪੁੱਛ।
ਪਾਈ ਆ ਕਮਲ
ਲੱਭੇ ਨੂੰ।
ਲੱਭੇ ਨੂੰ ਸੋਹਣ ਨੂੰ ਮੈਂ ਦੋਹਾਂ ਨੂੰ ਪਾਈਆਂ।
ਦੇ ਵਿਆਹ।
ਸਾਈਜ਼ ਵੱਡਾ
ਖੋਈ ਗਹਿਣੇ।
ਚਾਚੇ ਨੂੰ ਵੀ ਪਾਈ ਨਾਨੇ ਦੀ।
ਸਾਈਜ਼ ਵੱਡਾ ਸਾਈਜ਼
ਲੱਭੇ ਤੋਂ ਖੋਈ ਗਹਿਣੇ ਬਾਅਦ ਚ।
ਉਹਨੂੰ ਵੀ ਨਾਨੇ ਦੀ ਪਾਈ ਆ।
ਵੱਡਾ
ਇਹ ਤਾਂ ਚਾਰ ਦਿਨ ਵੀ ਨਹੀਂ ਵੇਚਣ ਲੱਗਿਆ ਲਗਾਏ।
ਇਹਨੇ ਪੂਰੀ ਹੋਈ।
ਮੈਂ ਕਰ ਦੇਣਾ ਕਰ ਦੇਣਾ ਥੋੜਾ ਸਾਈਜ਼ ਵੱਡਾ ਕਰ ਦੇਣਾ।
ਫਿਰ ਹੁਣ ਇਹ ਅੰਮਾ ਹੁਣ
ਇਹਦਾ ਨਹੀਂ ਹੋਣਾ।
ਨਹੀਂ ਤੇ ਏਦਾਂ ਕਰਦੇ ਆ ਤੁਹਾਨੂੰ ਮੈਂ
ਕਿੱਦਾਂ ਕਰਨੀ ਆ?
ਉਹ ਕਹਿੰਦੇ।
ਅਟਕ ਲਓ ਕੋਈ ਤੋਲਾ
ਕੱਲ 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 ਦੇ
ਉਹਦਾ ਮੁੰਦੀ ਦੇਖ ਲਵੋ ਡਿਜ਼ਾਈਨ ਦੇ।
ਉਹ ਦੇਖਣੀ ਕੀ ਹੈ ਡਿਜ਼ਾਈਨ ਪਤਾ ਹੀ ਹੈ ਕਿਹੜਾ ਬਣਾਉਣਾ।
ਸੰਦੀਪ ਕਹਿੰਦੀ ਸੀ ਮੈਨੂੰ ਭੇਜ ਦਿਓ ਹੁਣ।
ਦੋਨਾਂ ਕਹਿੰਦਾ
ਨਹੀਂ ਭੇਜਿਆ ਕੀ ਉਹਨੂੰ ਆ ਭੇਜ ਦਿੰਦੀ ਆ ਆਹੀ ਆ।
ਆਹੀ ਬਣਾਉਣੀ ਐ ਭੇਜ ਦੇ।
ਹਾਂ।
ਉਹ ਕਹਿੰਦੇ ਵੀ ਉਹਨਾਂ ਨੂੰ ਫੋਨ ਹੁਣੇ ਘਰੇ ਹੀ ਆ ਗੁਰਦੁਆਰੇ ਚੱਲੀ ਆ।
ਹੁਣ ਮੈਨੂੰ ਇਹ ਦੱਸੋ ਝਾਂਜਰਾਂ ਲੈ ਲਈਆਂ ਹੋਰ ਕੀ ਲੈਣਾ ਆ? ਪੈਸੇ ਲੈਣੇ ਆ।
ਕਾਂਟੇ ਲੈਣੇ ਆ ਉਹ ਬੀਬੀ ਨੇ ਜਿਹੜੇ ਪਾ ਕੇ ਦੇਣੇ ਆ ਤੇ ਮੁੰਦੀ ਲੈਣੀ।
ਕਾਂਟੇ।
ਸੱਚ ਕਾਂਟੇ ਭਾਜੀ ਮਾੜੇ ਜਿਹੇ ਦਿਖਾਇਓ।
ਹਾਂ ਹੁਣੇ ਲੈਣੇ ਕਾਂਟੇ।
ਉਹ ਕਹਿੰਦੇ ਅਟਕ ਲਓ ਅਟਕ ਲਓ।
ਨਹੀਂ ਨਹੀਂ ਓਹੋ ਸਮਝੇ ਨਹੀਂ ਖਰੇ ਜੇ ਹੁਣ।
ਉਹ ਆਟਕ ਲੋ।
ਮਤਲਬ ਮੇਰੀ ਬੀਬੀ ਨੇ ਆਉਣਾ ਮਤਲਬ ਭਾਰੇ ਜਿਹੇ ਲੱਗਣ ਉਸ ਹਿਸਾਬ ਨਾਲ ਹੁਣ।
ਇਹ ਦਾਦੀ ਨੂੰ ਪਾਉਣੇ ਆ।
ਬਸ ਬਸ ਕੋਈ ਗੱਲ ਨਹੀਂ।
ਹੋਵੇ ਘੱਟ ਘੱਟੀ ਘੱਟ ਜਾਣੀ ਮਾੜੀ ਜਿਹੀ ਟੌਰ ਜੇ ਬਣ ਜੇ ਮੇਰੀ ਬੀਬੀ ਦੀ ਸਾਰਿਆਂ 'ਚ। ਇਹ ਕਿੰਨੇ ਦੇ ਹੋਊਗੇ?
ਇਦਾਂ ਦੇ ਲੈਣੇ ਉਹਨੇ।
ਐਦਾਂ ਦੇ ਲੈਣੇ ਆ ਨਾ।
ਹੂੰ।
ਅੱਧੇ ਤੋਲੇ ਦੇ?
ਨਹੀਂ ਨਹੀਂ ਇਹ ਹੋਣੇ 8 ਗ੍ਰਾਮ ਦੇ।
ਲਓ ਉਹਨਾਂ ਦਾ ਅੱਧਾ ਤੋਲਾ ਲੈਣਾ।
ਕੋਈ ਨਹੀਂ ਅੱਧੇ ਤੋਲੇ ਦੇ ਵੀ ਮਿਲ ਜੂ ਇੱਧਰ ਦੇ।
ਇਦਾਂ ਦੇ।
ਇਹ ਘੱਟ ਆ?
ਇਹ ਜ਼ਿਆਦਾ ਹੈ।
ਜ਼ਿਆਦਾ?
ਤੁਸੀਂ ਹੈ ਨਾ ਮਾੜੇ ਜਿਹੇ ਹੈਵੀ ਜੇ
ਹਾਂ ਹੁਣ
ਆ
ਵਧੀਆ ਜੇ।
ਇੱਧਰ ਅੱਧੇ ਆ ਦੇ
ਲਓ।
ਆ ਆ
ਆ ਵੀ ਸੋਹਣੇ ਆ।
ਹਾਂ ਆ ਆ ਆ ਬਹੁਤ ਸੋਹਣੇ ਆ।
ਆ ਆ ਦਿਖਾ ਉਧਰ ਨੂੰ। ਹਾਂ।
ਦੇਖਣਾ। ਇਹ ਅੱਧੇ ਤੋਲੇ ਦੇ ਆ?
ਹੁਣੇ ਨਹੀਂ।
6 7 ਗ੍ਰਾਮ ਦਾ ਹੋ ਜਾਏਗਾ।
ਆ ਸੋਹਣੇ ਆ ਗੋਪੀ।
ਇਹ ਸੋਹਣੇ ਨੇ ਇੰਨੇ ਕੁ ਇਹ ਜਾਇਜ਼- ਇਹ ਸਾਡੇ ਡਿਸਾਈਡ ਰਹਿ ਗਿਆ।
ਚੱਲ ਜੇ 5-10000
ਠੀਕ ਹੈ ਜੀ।
ਜੇ 5-10000 ਪਊਗਾ ਤੂੰ
ਇਹ ਕਿੰਨੇ ਕੁ ਦੇ ਵਾ?
ਐਵੇਂ ਹੀ ਪਾਊਗਾ ਕਿਉਂ ਪਾਊਗਾ?
ਕੋਲੋਂ ਪਾ ਦੇ।
ਮੈਂ ਵਿਆਹ ਤੋਂ ਮੁੱਕਰ ਜੂ ਬੀਬੀ ਨੇ ਪਹਿਲਾਂ ਕਹੇਗਾ ਵੀ ਤੂੰ ਵਿਆਹ ਕਰਾ ਭਾਜੀ।
ਨਹੀਂ ਹਾਂ ਨਹੀਂ ਆ ਸੋਹਣੇ ਭਾਜੀ।
ਹਾਏ ਇਹਦਾ ਸੱਚੀ ਸਾਲੀ
ਗੱਲ ਜਿਹੜੀ ਹੋਈ ਆ ਉਹ ਕਹਿੰਦੀ ਤੂੰ ਵਿਆਹ ਕਰਾ ਤੇਰੀ ਘਰ ਉਹ
ਫੋਟੋ ਖਿੱਚ ਲਾਂ ਫਿਰ ਤੁਸੀਂ ਕਹਿ ਦਿੰਦੇ ਕਿਹੜੇ ਸੀ ਕਿਹੜੇ ਸੀ।
ਕਰ ਕਰ ਲਓ ਕਰ
ਉਹ ਘਰ ਵਾਲੀ ਨੂੰ ਬਾਲੀਆਂ ਮੇਰੇ ਵੱਲੋਂ ਆ। ਮੈਂ ਕਿਹਾ ਚਲੋ ਠੀਕ ਆ। ਜੇ ਹੁਣ ਬੀਬੀ ਕੱਲ੍ਹ ਮੁੱਕਰਦੀ ਆ ਮੈਂ ਵਿਆਹ ਤੋਂ ਮੁੱਕਰ ਜਾਣਾ ਭਾਵੇਂ ਦਿਨ ਖੜੇ ਖੜੇ ਤੇ ਮੁੱਕਰ ਜਾਵਾਂ ਇਹ ਦੱਸੋ। ਤੂੰ ਕਾਹਦੇ ਮਾਰਨਾ?
ਸ਼ਗਨਾ ਔਲਕ।
ਵੇ ਪਸਗਨੇ ਕੰਮ ਕਰਦੇ ਆ।
ਇਹ ਤਾਂ ਸੱਚੀ ਔਲਕ ਆ ਇਹ ਤਾਂ ਔਲਕ ਆ ਮੁੰਡਾ।
ਜਾਂ ਮਾਸ
ਮੇਰੇ ਤਾਂ ਭਾਰੇ ਆ ਨਾ ਭਾਜੀ ਮੇਰੇ ਸ- ਤੋਲੇ ਤੇ ਉੱਤੇ ਆ।
ਹਾਂ। ਤੁਹਾਡੇ ਤੋਲੇ ਤੇ
ਇਹ ਰੱਖ ਦੇ।
ਕਿਉਂ ਕੀ ਗੱਲ?
ਸੋਨਾ ਹੋਰ ਪਾ ਦਿੰਨੇ ਆ।
ਕੀ ਗੱਲ?
ਨੌ ਮਾਸੇ ਦੇ ਆ ਤੁਹਾਡੇ।
ਪਾ ਦਿੰਨੇ ਮੈਂ ਹੁਣ ਇੱਕ ਸੈੱਟ ਭਾਜੀ ਪਾਤਾ।
ਤੁਹਾਡੇ ਨੌ ਮਾਸੇ ਦੇ ਆ।
ਨਾ।
ਹੈ?
ਤੁਹਾਡੇ ਤੋਲੇ ਤੋਂ ਥੋੜੇ ਜਿਹਾ ਘੱਟ ਆ ਪਰ ਹੈਗੇ ਤੋਲੇ ਦੇ ਲਗਭਗ।
ਮੇਰੇ ਤੋਲੇ ਤੇ ਉੱਤੇ ਆ ਉਹਦੇ ਘੱਟ ਆ ਰਾਣੋ ਦੇ। ਮੇਰੇ ਉੱਤੇ ਆ ਤੋਲੇ ਤੇ।
ਘੱਟ ਆ। ਉਹ ਮਾਸੀ ਦਾ ਮੰਮੀ ਕਾਹਦੇ ਸਿਰ ਮਾਰਦੀ ਐ?
ਉਹ ਆਪਣੇ ਨੂੰ ਆ।
ਨਹੀਂ ਨਹੀਂ ਤੋਲ ਦੇ ਚੌਪਸਾਂ ਦੀ ਗੱਲ ਹੋਈ ਆ ਕਹਿੰਦੀ ਤੇਰੇ ਘਾਟਾ ਤੋਂ ਵੱਧ ਪਤਾ ਨਹੀਂ ਇਦਾਂ
ਚਾਹ ਕਹਿ ਪਈ ਚਾਹ ਕਹਿ ਸਾਹਿਬ
ਚਾਹ ਆਈ ਨਹੀਂ ਅਜੇ?
ਉਹ ਜਲਦੀ ਇਧਰੋਂ ਕਿਹਾ ਉਹਨੂੰ ਤਾਂ ਲੈ ਕੇ।
ਆਹ ਕਾਂਟੇ ਸੋਹਣੇ ਆ ਉਹਦਾ।
ਅਗਲੇ ਵਿਆਹ ਤੇ ਪੈਸੇ ਵੀ ਦੇਣ ਚਾਹ ਵੀ ਦੇਣ।
ਆਹ ਹਨਾ ਸੋਹਣੇ।
ਹੁਣ ਤੂੰ ਮ- ਮਾਸੀ ਮੇਰੀ ਗੱਲ ਸੁਣ ਲਾ।
ਹਾਂ ਦੱਸ ਆ ਭਾਜੀ ਫੜਾਇਓ ਤਾਂ।
ਹਾਂ
ਇਹ ਕਿੰਨੇ ਦੀਆਂ ਸੱਚ ਭਾਜੀ?
ਆਹ ਕਾਂਟੇ ਆ।
ਤੇ ਹਾਂ ਸੰਦੀਪ ਮਨਪ੍ਰੀਤ ਨੇ ਕਿਹਾ ਸੀਗਾ
ਹਾਂ ਆਹ ਕਾਂਟੇ ਦਿਖਾਇਓ ਮੈਨੂੰ।
ਆ ਲੈ ਝਾਂਜਰਾਂ ਦੇਖ ਮੈਂ ਬਹੁਤ ਸੋਹਣੀਆਂ ਭਾਈ ਝਾਂਜਰਾਂ ਦਿਖਾਇਓ।
ਇਦਾਂ ਹਨਾ? ਤਾਂ ਉਹਨੇ ਭੇਜਿਆ ਸੀ ਡਿਜ਼ਾਈਨ ਤੇ ਇਹਦੇ ਵਿੱਚ ਨੌ ਲਿਖਾਉਣਾ ਆ ਗੋਪੀ ਦਾ ਤਾਂ ਉਹਦਾ।
ਐਡਾ ਨੌ ਕੱਲਾ ਲੈ ਹੋ ਜੂ ਗੁਰਪ੍ਰੀਤ ਸਿੰਘ।
ਕੱਲਾ ਦੋ ਅੱਖਰ ਉਹਨੇ ਭੇਜੇ ਆ।
ਝਾਂਜਰਾਂ ਬੜੀ ਛਿਣਕ ਛਿਣਕ ਕਰਦੀ ਫਿਰੇ।
ਇਹ ਰਾਂ ਇਹ ਰਾਣੋ।
ਹਾਂ ਹਾਂ।
ਕੀ ਹੋਇਆ?
ਮੇਰੀ ਗੱਲ ਸੁਣ। ਆਹ ਦੇਖੀ ਆਹ ਭੇਜ ਦੇ ਸੰਦੀਪ ਨੂੰ। ਆਹ ਹਾਂ ਲਈ। ਮੈਂ ਕਹਿੰਦੀ ਆਹ ਸੋਹਣਾ ਡਿਜ਼ਾਈਨ ਆ।
ਉਹੀ ਆ ਭਾਜੀ ਉਹੀ ਆ।
ਹਾਂ ਆਹ ਡਿਜ਼ਾਈਨ ਰੱਖਿਓ।
ਜਿਹੜੀ ਮੈਂ ਫੋਟੋ ਦਿੱਤੀ।
ਇਹ ਭਾਈ ਛਣਕੂਗੀਆਂ ਜਿੱਦਾਂ ਮਤਲਬ ਮੱਝਾਂ ਨੂੰ ਧਾਰ ਧੂਰ ਤੋਂ ਸਵੇਰ ਨੂੰ ਜਾਵਾਂ ਨਾਲ ਏਦਾਂ ਆਵੇ ਐ ਨੇ।
ਉਹੀ ਉਹੀ। ਹਾਂ ਹਾਂ ਹਾਂ।
ਹੋਰ ਨਾ ਮੱਝ ਡਰ ਜਵੇ।
ਤੂੰ ਕਹ ਹੁਣ ਤੱਕ ਮੱਝਾਂ ਦੇ ਪਾਈਆਂ ਨੀ, ਕਿਤੇ ਕੋਈ ਦਿਨ ਲੱਗਾ ਚੜਨ।
ਲੈ ਵੇ ਹੁਣ ਤੱਕ ਤਾਂ ਮੱਝਾਂ ਦੇ ਪਾਏ ਆ ਹੁਣ ਪਾਵਾਂਗੇ ਆਪਣੀ ਘਰ ਵਾਲੀ ਦੇ।
ਬਾਹਰ ਲੈ ਕੇ ਮੰਗਦੀ ਲੈ ਪਾ ਕੇ ਛੋਟੇ ਛੋਟੇ ਕਹਿੰਦੀ ਮੰਮਾ ਲੈ ਦਿਓ।
ਸਾਰੀ ਉਮਰ ਮੱਝਾਂ ਦਾ ਹਾਰ ਸ਼ਿੰਗਾਰ ਲਾਉਂਦੇ ਆ ਦੀ ਲੰਘ ਇਹ ਕਿੰਨੇ ਦੀਆਂ ਭਾਜੀ?
ਸੋਹਣੇ ਆ ਦੇਖੋ।
ਬੜੇ ਦਾ ਗਿੱਟਾ ਜਿਹਾ ਹੁਣ ਏਦਾਂ ਮੈਂ ਉਹਦੇ ਪਾਉਣੇ ਏਦਾਂ ਪੈਲਸ 'ਚ ਪਾਵਾਂਗੇ ਗਿੱਟੇ ਜਿਹੇ 'ਚ ਹਨਾ। ਉਹ ਧੋ ਗਿਆ ਹੋਰ ਨਾ ਗਿੱਟਾ ਕਾਲਾ ਰੱਟਣ ਪਿਆ ਹੋਵੇ ਗਿੱਟੇ ਦੇ।
ਉਹ ਬਾਹਰਲੀ ਆ ਉਹਦੇ ਗਿੱਟੇ ਨਿਕਲੇ ਕਿਤੇ ਗੋਹਾ ਨਹੀਂ ਚੱਕਦੀ ਇੱਥੇ ਭੌਂਕੀ ਜਾਂਦਾ ਕੁੱਤੇ ਤਰ੍ਹਾਂ।
ਕਿੰਨੀ ਉਹ ਸੁਨੱਖੀ ਆ।
ਹੋਰ ਨਾ ਉਹਦਾ ਗਿੱਟਾ ਕਾਲਾ ਹੋਵੇ।
ਐ ਵੀ ਬੋਲੀ ਜਾਂਦਾ ਉਹਨੂੰ।
ਭਾਵੇਂ ਉਹਦੇ
ਇਹ ਗਿੱਟਾ ਕਹਿੰਦਾ ਮੈਂ ਤੂੰ ਤਾਂ ਐ ਚੰਗੀ ਤਰ੍ਹਾਂ
ਮੂੰਹ
ਭਾਵੇਂ ਉਹਦੀ ਲੱਤ 'ਚ ਪਾ
ਚੈੱਕ
ਨਾਲ ਗੋਰਾ ਪੈ ਰਿਹਾ ਭਾਬੀ ਦਾ ਤੈਨੂੰ ਪਤਾ।
ਦੇਈਂ ਗੋਰੀਆਂ ਦੀਆਂ ਲੱਤਾਂ।
ਹੈ?
ਤੇਰੇ ਮੈਂ ਮੂੰਹ ਨਾਲ ਉਹਦਾ ਪੈਰ ਗੋਰਾ।
ਆਹੋ ਇਹਨੂੰ ਇਹ ਨਹੀਂ ਪਤਾ ਵੀ ਕਿੰਨੀ
ਓਏ ਆ ਗਿੱਟਾ ਉਹਦਾ ਵੱਡਾ ਭਾਜੀ।
ਦੇਖ ਲਈ।
ਭਾਜੀ ਇਹ ਕਿੰਨੇ ਦੀਆਂ ਆ?
ਤੂੰ ਤਾਂ ਮਾਸੀ ਸਕੈਨ ਮਾਰੀ ਹੋਣੀ ਪੂਰੀ ਗਿੱਟਾ ਗਿੱਟਾ ਉਹਦਾ ਗਿੱਟਾ ਹੀ ਹੈਗਾ ਇੰਨਾ ਕੁ।
ਆਹੋ ਇੰਨਾ ਕੀ
ਮਰੀਏ ਜੀ ਦਾ।
ਉੱਦਾਂ ਪੰਤਾਲੀ ਕੁ ਸੌ ਰੁਪਏ ਦੀਆਂ ਉੱਦਾਂ ਪੰਤਾਲੀ ਸੌ ਦੀਆਂ ਪਰ
ਹਾਂਜੀ।
ਆਪਣੇ ਲਈ ਹਾਂ।
ਉਨਤਾਲੀ ਸੌ ਦੀਆਂ ਤਿੰਨ ਹਜ਼ਾਰ ਨੌ ਸੌ ਨੌ ਸੌ ਉਨਤਾਲੀ
ਸਾਨੂੰ ਕਿੰਨੇ ਦੀਆਂ? ਤਿੰਨ ਹਜ਼ਾਰ ਨੌ ਸੌ।
ਜਿਹੜਾ ਨਾਲ 900 ਕਹਿ ਦੇਣਾ ਤੂੰ।
ਸੌ।
ਗੋਪੀ ਦੇ ਪੈਸੇ।
ਜੇ ਨਾ ਹੀ ਜੇ ਨਾ ਹੀ ਲਈਏ ਤਾਂ ਵੀ ਤਾਂ ਗੱਡੀ ਕਿਹੜੀ ਚੱਲਣੀ ਨਹੀਂ ਤਾਂ ਕਿਹੜਾ ਵਿਆਹ ਨਹੀਂ ਹੋਣਾ।
ਪੰਤਾਲੀ ਦੀਆਂ ਹਨਾ।
ਅਕਲ ਕਰੀਦੀ ਹੁੰਦੀ ਆ।
ਇਹ ਤਾਂ ਪਾਉਂਦੇ ਹੁੰਦੇ ਜੇ ਮੰਨ ਲੈ ਗੁੱਡੀ ਮਾਸੀ ਆਈ ਤੂੰ ਚੁਗਲੀਆਂ ਚਾਗਲੀਆਂ ਕਰਦੀ ਮੈਂ ਪਾਪੇ ਭੂਪੇ ਹੋਣਾ ਨਾ ਪਤਾ ਲੱਗ ਜਾਵੇ ਉਧਰੋਂ ਛਣਕ ਛਣਕ ਕਰਦੀ ਹੈ ਤਾਂ ਪਾਉਂਦੇ ਤੁਸੀਂ ਤਾਂ ਆਪਣੀ ਸੇਫਟੀ ਲਈ ਪਾਉਂਦੀਆਂ ਹੁੰਦੀਆਂ ਹੀ ਆ ਨਾ।
ਹਾਂ ਆਉਂਦਾ ਆਉਂਦੇ ਪਤਾ।
ਇਸ ਗੱਲੋਂ ਹੀ ਆ।
ਉੱਧਰ ਦੋ ਮਾਂ।
ਤੁਹਾਨੂੰ ਡਰ ਆ ਚੁਗਲੀਆਂ ਦਾ ਤਾਂ ਇਹ ਝਾਂਜਰਾਂ ਇਤਿਹਾਸ ਬਣਿਆ ਤੁਸੀਂ ਇਹ ਲਾਤਾ ਜੀ ਬੋਟੀ ਦੇ ਪਾਉਣੀਆਂ ਹੀ ਪਾਉਣੀਆਂ ਆ।
ਤੂੰ ਗੋਪੀ ਹਟ ਜਾ ਸੈਰ ਬਹੁਤ ਆ।
ਪੈਸੇ ਗੋਪੀ।
ਪੈਸੇ ਕਿਹਨੂੰ ਦੇ?
ਪੈਸੇ ਮੈਂ ਕਿਹੜਾ ਚੱਲਾਂ ਇੱਥੋਂ ਮੈਂ ਦੁਕਾਨ ਤੇ ਹੀ ਆ ਲੈ ਉਹਨਾਂ ਨੇ ਝਾਂਜਰਾਂ ਫੇਰ ਹੀ ਜਾਣ ਦੇਣਾ ਜੇ ਪੈਸੇ ਦੋ ਮਸ ਚਾਹ ਪੀ ਸਵਾਦ ਜੇ ਕੰਡੇ ਦਾ।
ਤੇ ਨਾਲ ਬਿਸਕੁਟ
ਨਹੀਂ ਨਾਲ ਮਨੀ ਦੇਈ ਮਾਸੀ ਨੂੰ।
ਤੇਰਾ ਸਿਰ ਬਹੁਤ ਤੂੰ ਵੜ ਜਾ ਦੂਆ।
ਨਾ ਨਾ ਬਿਸਕੁਟ ਰਹਿਣ ਦੋ। ਸਾਜਨ ਪੀਊਂਗਾ।
ਲਿਆ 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 ਲਿਆ।
ਪੀਣੀ ਮੈਂ ਲੰਘਦੀ ਨਹੀਂ।